ਦੇਖਣ ਨੂੰ ਤਾਂ ਹੁਣ ਸਾਰਾ ਪਤਾ ਲੱਗ ਜਾਂਦਾ ਵੀ ਬਹੁਤ ਸਰਕਾਰ ਦੇ ਸਤਾਏ ਹੋਏ ਲੋਕ ਹੈ, ਗਰੀਬ ਲੋਕ ਹੈ, ਜਿਹੜੇ ਦਿਹਾੜੀਦਾਰ ਲੋਕ ਹੈ, ਮਜ਼ਦੂਰ ਲੋਕ ਹੈ, ਜਿਹੜੇ ਆਪਦੀਆਂ ਦਿਹਾੜੀ ਕਰਕੇ ਗੁਜ਼ਾਰਾ ਕਰਨ ਵਾਲੇ, ਤੇ ਅੱਜ ਇਹਨਾਂ ਨੂੰ ਕਈ ਦਿਨ ਤੋਂ ਇਹ ਸੰਤਾਪ ਭੋਗਣਾ ਪੈ ਰਿਹਾ। ਪਿੰਡ ਦੀ ਪੰਚਾਇਤ ਔਰ ਪਲੱਸ ਨਾਲ ਐਮਐਲਏ ਜਿਹੜਾ ਇਹਨਾਂ ਨੂੰ ਤੰਗ ਕਰਨ ਤੇ ਲੱਗਿਆ, ਇਹਨਾਂ ਰੂੜੀਆਂ ਦਾ ਥਾਂ ਵਿਚਾਰੇ ਗਰੀਬ ਲੋਕਾਂ ਦਾ, ਔਰ ਘਰ ਇਹਨਾਂ ਦੇ ਢਾਏ ਗਏ। ਔਰ ਮੈਂ ਇਹ ਪੁੱਛਣਾ ਚਾਹੁੰਦਾ ਇਹ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਵੀ ਐਂਟੀ ਕਾਸਟ, ਐਂਟੀ ਮਜ਼ਦੂਰ ਇਹ ਸਰਕਾਰ ਬਹੁਤਾ ਚਿਰ ਨਹੀਂ ਰਹਿੰਦੀ ਹੁਣ। ਕੋਈ ਇਹ ਜਸਟਿਸ ਤਾਂ ਦੇ ਹੀ ਨਹੀਂ ਸਕੇ, ਇਨਸਾਫ ਦੇ ਨਹੀਂ ਸਕੇ। ਨੌਕਰੀਆਂ ਦੇਣੀਆਂ ਬੱਚਿਆਂ ਨੂੰ, ਉਹਨਾਂ ਨੂੰ ਇਹਨਾਂ ਨੇ ਚਿੱਟਾ ਖਾਣ ਲਾਤਾ, ਵੇਚਣ ਲਾਤਾ। ਔਰ ਇਹਨਾਂ ਦੇ ਐਮਐਲਏ, ਮੰਤਰੀ ਸਾਰੇ ਚਿੱਟਾ ਵਿਕਾਉਣ ਤੇ ਲੱਗੇ ਹੋਏ ਆ। ਜਿਹੜਾ ਅੰਮ੍ਰਿਤਪਾਲ ਐਮਐਲਏ ਸੁਖਾਨੰਦ ਵਾਲਾ ਖੁਦ ਚਿੱਟਾ ਵਿਕਾਈ ਜਾਂਦਾ।
ਵੋਟਾਂ ਸੁਖਾਨੰਦ ਖੁਰਦ ਨੇ ਪਾਈਆਂ, ਵਾਰਡ ਨੰਬਰ 5 ਨੇ ਪਾਈਆਂ ਉਹਨੂੰ, ਨਾ ਕਿ ਸੁਖਾਨੰਦ ਵਾਲਿਆਂ ਨੇ। ਜੇ ਕੋਈ ਕੰਮ ਧੰਦਾ ਕਰਨਾ ਸੀ ਉਹਨੇ ਸੁਖਾਨੰਦ ਖੁਰਦ ਦੇ ਹੱਕ 'ਚ ਕਰਨਾ ਸੀਗਾ, ਉਧਰੋਂ ਉਹਨੂੰ ਕੁਝ ਨਹੀਂ ਮਿਲਣ ਵਾਲਾ। ਉਧਰੋਂ ਉਹਨੂੰ ਕੀ ਮਿਲਣਾ ਹੈ? ਨਰੇਗਾ ਦੇ ਕੰਮ ਮਿਲੀ ਜਾਂਦੇ ਆ ਉਹਨੂੰ ਤੇ ਉਹ ਹਾਜ਼ਰੀਆਂ ਵੱਧ ਘੱਟ ਲਾਈ ਜਾਂਦੇ ਆ। ਜੇਕਰ ਸਾਡੇ ਸਰਪੰਚ ਨੇ ਸ਼ਾਮਲਾਟ ਥਾਂ ਤੇ ਇੱਕ ਕਮਰਾ ਪਾ ਕੇ ਦੇਤਾ ਤੇ ਜਿਹੜੀਆਂ ਇਹਨਾਂ ਦੀਆਂ ਕੋਠੀਆਂ ਪਾਈਆਂ ਉਹਨਾਂ ਦੇ ਕੀ ਸਬੂਤ ਦਿਖਾਉਣਗੇ? ਅਸੀਂ ਤਾਂ ਸਬੂਤ ਦਿਖਾਤਾ ਨਾ ਵੀ ਸਾਡੇ ਕੋਲ ਸਬੂਤ ਹੈਗਾ, ਹਲਫੀਆ ਬਿਆਨ ਹੈਗਾ ਜਾਂ ਫਿਰ ਜੋ ਵੀ ਬਣਾਇਆ ਸੀ ਕਿਰਾਏ ਤੇ ਬਿਠਾਉਣ ਵਾਸਤੇ। ਪਰ ਜਿਹੜੀਆਂ ਆਸੇ-ਪਾਸੇ ਕੋਠੀਆਂ ਪਾਈਆਂ ਸ਼ਾਮਲਾਟ ਵਿੱਚ, ਇਹ ਪੰਚਾਇਤ ਕੀ ਸਬੂਤ ਦਿਖਾਊਗੀ ਉਹਨਾਂ ਦੇ?
ਕੱਲ ਉਹਨਾਂ ਨੇ ਇਲਜ਼ਾਮ ਲਾਇਆ ਸੀ ਤੁਹਾਡੇ ਤੇ ਇੱਕ ਵੀ ਇਹ ਪੈਸੇ ਲੈਂਦਾ ਬਾਹਰ ਭੇਜਣ ਦੇ ਝਾਂਸੇ 'ਚ, ਕਿਵੇਂ, ਕੀ ਸਹੀ?
ਦੇਖੋ ਹੁਣ ਮੈਂ ਨਾ ਗੱਲ ਇੱਕੋ ਗਾਣੇ ਦੀ ਤੁਕ ਹੈ, ਰੌਲਾ ਤਾਂ ਪਹਿਲਾਂ ਸੀਗਾ, ਹੁਣ ਤਾਂ ਮਸਲਾ ਬਣ ਗਿਆ। ਇਹਨਾਂ ਦੇ ਭਾਅ ਦਾ ਨਾ ਹੁਣ ਮਸਲਾ ਬਣਿਆ ਵਾ ਵੀ ਬੂਟੇ ਨੂੰ ਕਿਸੇ ਤਰੀਕੇ ਨਾਲ ਦਬਾ ਲਓ। ਇਹਨਾਂ ਕੋਲੇ ਆਹ ਮੁੱਦੇ ਦਾ ਕੋਈ ਇਹਨਾਂ ਕੋਲੇ ਅਸਲ 'ਚ ਜਵਾਬ ਹੀ ਨਹੀਂ ਹੈ। ਜੇ ਤੁਸੀਂ ਕੋਈ ਗੱਲ ਕਰਨੀ ਮੇਰੇ ਨਾਲ, ਜੇ 2-4 ਲੱਖ ਦਾ ਕਰਜ਼ਾ ਮੇਰੇ ਤੇ ਹੋਊ ਮੈਂ ਦੇਣਾ, ਤੁਹਾਡੇ ਵਾਂਗੂ ਬੁਜ਼ਦਿਲ ਨਹੀਂ, ਖੁਦਕੁਸ਼ੀਆਂ ਕਰ ਲੂੰਗਾ, ਮੁੜ ਕੇ ਇਹੀ ਜੱਟ ਉਹਦੀ ਲਾਸ਼ ਚੱਕ ਕੇ ਸੜਕ ਤੇ ਰੱਖ ਲੈਣਗੇ, ਮੁੜ ਕੇ ਸਰਕਾਰ ਤੋਂ ਮੁਆਵਜ਼ਾ ਮੰਗਣਗੇ, ਨੌਕਰੀਆਂ ਮੰਗਣਗੇ। ਮੈਂ ਉਹਨਾਂ ਚੋਂ ਨਹੀਂ ਹਾਂ।
ਇਹ ਮੁੰਡੇ ਦੀ ਸਹੁੰ ਪਾ ਦੇ ਵੀ ਮੈਂ ਵੋਟ ਮੁੱਲ ਲਈ ਆ, ਇਹ 35 ਕਹਿੰਦਾ 40 ਦੇਊਂਗਾ।
ਠੀਕ ਹੈ, ਠੀਕ ਹੈ। ਮੈਨੂੰ ਪ੍ਰੋਬਲਮ ਇਹੀ ਹੈ ਬਈ ਅਸੀਂ ਸੁਖਾਨੰਦ ਖੁਰਦ ਵਿੱਚ ਰਹਿ ਰਹੇ ਹਾਂ, ਮੇਰਾ ਥਾਂ ਹੈ ਉੱਥੇ, ਮੈਂ ਦਬਦਾ ਨਹੀਂ ਇਹਨਾਂ ਤੋਂ। ਦੂਜਿਆਂ ਨੂੰ ਇਹਨਾਂ ਨੇ ਦਬਾ ਲਿਆ ਧੱਕੇ ਨਾਲ, ਉਹਨਾਂ ਨੂੰ ਦਬਾ ਕੇ ਦਬਕੇ ਮਾਰ ਕੇ ਛੱਪੜ ਭਰ ਕੇ ਥਾਂ ਦੇਤਾ। ਪਰ ਮੈਂ ਕਹਿਤਾ ਵੀ ਮੈਂ ਪਿਓ ਦਾ ਪੁੱਤ ਆ, ਮੈਂ ਸ਼ਾਮਲਾਟ ਹੀ ਬੈਠਾ, ਜਿਹੜਾ ਮੇਰਾ ਹੱਕ ਹੈ 40-35 ਸਾਲ ਤੋਂ ਉੱਥੇ ਹੀ ਰਹੂੰਗਾ ਮੈਂ ਛੱਪੜ ਭਰਾ ਨਹੀਂ ਇਹਨਾਂ ਤੋਂ ਲੈਣਾ ਮੈਂ।
ਇਹਨਾਂ ਨੇ ਟਰੈਕਟਰ ਨਾਲ ਲੈਟਰ ਪਾ ਕੇ ਖਿੱਚਿਆ ਤੇ ਕੰਧਾਂ ਧੱਕੇ ਮਾਰ ਮਾਰ ਇਹਨਾਂ ਨੇ ਮੇਰਾ ਉਹ ਦਰਵਾਜ਼ਾ ਜਿਹਾ ਢਾਇਆ ਮੂਹਰੇ। ਜੇ ਮੇਰੇ ਕੋਲ ਇਹਨਾਂ ਨੂੰ ਗੁੰਜਾਇਸ਼ ਹੁੰਦੀ ਤੇ ਇਹਨਾਂ ਨੂੰ ਮੈਂ ਵੀ ਪਹਿਲੋਂ, ਇਹ ਮੇਰੇ ਕੋਲ ਬਹੁਤ ਟਾਈਮ ਦਾ ਥਾਂ ਸੀ, ਮੈਂ ਵੀ ਇਹਨਾਂ ਨੂੰ ਚਾਰ ਚੁਫੇਰੇ ਵਲਗਣ ਮਾਰ ਕੇ ਤੇ ਇੱਥੇ ਘਰ ਖੜਾ ਕਰ ਲੈਂਦਾ। ਬਈ ਮੇਰੇ ਵਿੱਚ ਗੁੰਜਾਇਸ਼ ਹੈ ਨਹੀਂ ਸੀ ਤੇ ਮੇਰੇ ਕੋਲੇ ਜਿੰਨੀ ਕੁ ਗੁੰਜਾਇਸ਼ ਸੀ ਉਹ ਫੁੱਟ ਫੁੱਟ 2-2 ਫੁੱਟ ਜਿਹੜੀ ਪਾਸਿਆਂ ਦੀ ਕੰਧ ਸੀ ਉਨੀ ਸੀਗੀ, ਮੂਹਰੇਲੇ ਪਾਸੇ ਰਾਹ ਦੇ ਫਰੰਟ ਤੇ ਮੇਰਾ ਬਰਾਂਡਾ ਸੀਗਾ।
ਕਮਰਾ ਪਾਇਆ ਹੋਇਆ ਤੁਹਾਡਾ ਇੱਥੇ?
ਹਾਂ, ਬਰਾਂਡਾ ਪਾਇਆ ਹੋਇਆ ਸੀ, ਕਮਰਾ ਪਸੀਆਂ।
ਵਿੱਕੀ ਸਾਹਿਬ ਕਹਿ ਰਹੇ ਸੀ ਵੀ ਇੱਥੇ ਰੂੜੀਆਂ ਗੰਦ ਪੈਂਦਾ, ਉਹ ਰੂੜੀਆਂ ਨਹੀਂ, ਉਹਦਾ ਗੰਦ ਨਹੀਂ ਪੈਂਦਾ, ਉਹਦਾ ਗੰਦ ਨਹੀਂ ਪੈਂਦਾ ਰੂੜੀਆਂ ਦਾ।
ਆਹ ਵੇਖੋ ਜੀ।
ਵਿਕਰਮਜੀਤ ਕਹਿ ਰਿਹਾ ਸੀ ਵੀ ਗੰਦ ਪੈਂਦਾ, ਪ੍ਰਦੂਸ਼ਣ ਹੁੰਦਾ, ਉਹ ਗੰਦ ਨਹੀਂ ਪੈ ਰਿਹਾ ਹੈਗਾ, ਉਹ ਨਹੀਂ ਗੰਦ ਪੈ ਰਿਹਾ। ਪਿੰਡ 'ਚ ਕਿੱਥੇ ਕਿੱਥੇ ਰੂੜੀਆਂ ਨਹੀਂ, ਉਹਦਾ ਨਹੀਂ ਗੰਦ ਪੈ ਰਿਹਾ, ਸਾਡੀਆਂ ਰੂੜੀਆਂ ਦਾ ਹੀ ਗੰਦ ਪੈ ਰਿਹਾ ਉਹਨੂੰ, ਵੀ ਸਾਡਾ ਹੀ ਦਿਸ ਰਿਹਾ। ਹਾਂ, ਉਹ ਗੰਦ ਨਹੀਂ ਪੈ ਰਿਹਾ ਹੈਗਾ।
ਬਾਈ ਆ ਇਹ ਸੀਗਾ, ਆਹ ਜਿਹੜਾ ਪਾਲਕ ਬਣਿਆ ਏ, ਆਹ ਰਾਹ ਇਧਰਲੇ ਪਾਸੇ ਪਹਿਲੇ ਪਾਸੇ ਆ 12 12 11 11 ਵਜੇ ਤਾਂ ਰਾਤ ਨੂੰ ਤਾਸ਼ ਕੁੱਟਦੇ ਸੀ। ਦੁਪਹਿਰੇ ਤਾਂ ਬੁੜੀਆਂ ਬੁੜੀਆਂ ਬੈਠੇ ਹੁੰਦੇ ਇੱਥੇ, ਰੌਲਾ ਪਾਉਂਦੇ ਆ ਇੱਥੇ।
ਇਹ ਵੀ ਛੱਪੜ ਦੀ ਜਗ੍ਹਾ 'ਚ ਹੀ ਹੈ?
ਜਗ੍ਹਾ ਨਹੀਂ, ਸਹੁੰ ਪਾ ਦੇਣ, ਇਹ ਵੀ ਛੱਪੜ ਦੀ ਜਗ੍ਹਾ ਨਹੀਂ।
ਛੱਪੜ ਦੀ ਜਗ੍ਹਾ ਹੀ ਹੈ।
ਛੱਪੜ ਦੀ ਜਗ੍ਹਾ ਹੀ ਆ। ਸਾਡੀ ਹੱਦ ਆ, ਆਹ ਜਿਹੜਾ ਰਾਹ ਇੱਧਰ, ਇਹ ਹੱਦ ਆ ਸਾਡੀ। ਅਸੀਂ ਕਿਸੇ ਤੋਂ ਡਰਦੇ ਨਹੀਂ ਗੇ।
ਸਤਿ ਸ਼੍ਰੀ ਅਕਾਲ ਜੀ, MALWA MH TV ਨਾਲ ਜੁੜੇ ਹੋ ਤੁਸੀਂ ਤੇ ਮੈਂ ਸੁਰਿੰਦਰ ਸਿੰਘ ਮਠਾੜੂ। ਪਿਛਲੇ ਦਿਨਾਂ ਤੋਂ ਲੈ ਕੇ ਪਿੰਡ ਸੁਖਾਨੰਦ ਦੇ ਵਿੱਚ ਇੱਕ ਵਿਵਾਦ ਛਿੜਿਆ ਹੋਇਆ ਸੀ। ਵਿਵਾਦ ਸੀ ਛੱਪੜ ਦੇ ਕਬਜ਼ੇ ਨੂੰ ਲੈ ਕੇ। ਤਾਂ ਅੱਜ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ ਇੱਥੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਮੌਜੂਦ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਅੱਜ ਦੇਖਣ ਨੂੰ ਤਾਂ ਹੁਣ ਸਾਰਾ ਪਤਾ ਲੱਗੀ ਜਾਂਦਾ ਵੀ ਬਹੁਤ ਸਰਕਾਰ ਦੇ ਸਤਾਏ ਹੋਏ ਲੋਕ ਹੈ, ਗਰੀਬ ਲੋਕ ਹੈ, ਜਿਹੜੇ ਦਿਹਾੜੀਦਾਰ ਲੋਕ ਹੈ, ਮਜ਼ਦੂਰ ਲੋਕ ਹੈ, ਜਿਹੜੇ ਆਪਦੀਆਂ ਦਿਹਾੜੀ ਕਰਕੇ ਗੁਜ਼ਾਰਾ ਕਰਨ ਵਾਲੇ, ਤੇ ਅੱਜ ਇਹਨਾਂ ਨੂੰ ਕਈ ਦਿਨ ਤੋਂ ਇਹ ਸੰਤਾਪ ਭੋਗਣਾ ਪੈ ਰਿਹਾ। ਪਿੰਡ ਦੀ ਪੰਚਾਇਤ ਔਰ ਪਲੱਸ ਨਾਲ ਐਮਐਲਏ ਜਿਹੜਾ ਇਹਨਾਂ ਨੂੰ ਤੰਗ ਕਰਨ ਤੇ ਲੱਗਿਆ, ਇਹਨਾਂ ਰੂੜੀਆਂ ਦਾ ਥਾਂ ਵਿਚਾਰੇ ਗਰੀਬ ਲੋਕਾਂ ਦਾ, ਔਰ ਘਰ ਇਹਨਾਂ ਦੇ ਢਾਏ ਗਏ। ਔਰ ਮੈਂ ਇਹ ਪੁੱਛਣਾ ਚਾਹੁੰਦਾ ਇਹ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਵੀ ਐਂਟੀ ਕਾਸਟ, ਐਂਟੀ ਮਜ਼ਦੂਰ ਇਹ ਸਰਕਾਰ ਬਹੁਤਾ ਚਿਰ ਨਹੀਂ ਰਹਿੰਦੀ। ਹੁਣ ਕਿਸੇ ਨੂੰ ਕੋਈ ਇਹ ਜਸਟਿਸ ਤਾਂ ਦੇ ਹੀ ਨਹੀਂ ਸਕੇ, ਇਨਸਾਫ ਦੇ ਨਹੀਂ ਸਕੇ। ਨੌਕਰੀਆਂ ਦੇਣੀਆਂ ਬੱਚਿਆਂ ਨੂੰ, ਉਹਨਾਂ ਨੂੰ ਇਹਨਾਂ ਨੇ ਚਿੱਟਾ ਖਾਣ ਲਾਤਾ, ਵੇਚਣ ਲਾਤਾ। ਔਰ ਇਹਨਾਂ ਦੇ ਐਮਐਲਏ, ਮੰਤਰੀ ਸਾਰੇ ਚਿੱਟਾ ਵਿਕਾਉਣ ਤੇ ਲੱਗੇ ਹੋਏ ਆ। ਜਿਹੜਾ ਅੰਮ੍ਰਿਤਪਾਲ ਐਮਐਲਏ ਸੁਖਾਨੰਦ ਵਾਲਾ ਖੁਦ ਚਿੱਟਾ ਵਿਕਾਈ ਜਾਂਦਾ। ਐਸਐਚਓ ਬਾਘਾ ਪੁਰਾਣਾ ਜਸਵਰਿੰਦਰ ਸਿੱਧੂ, ਉਹਨਾਂ ਨੂੰ ਬਚਾਉਣ ਤੇ ਲਾਦਾ, ਸ਼ਰੇਆਮ ਚਿੱਟਾ ਵਿਕਾਉਂਦੇ ਆ। ਦਲਵੀਰ ਸਿੰਘ ਸਿੱਧੂ ਡੀਐਸਪੀ ਬਾਘਾ ਪੁਰਾਣਾ, ਔਰ ਸ਼ਰੇਆਮ ਹੋ ਸਕਦਾ ਇਹਨਾਂ ਦੇ ਅਗੇਂਸਟ ਅਸੀਂ ਇਹਨਾਂ ਨੂੰ ਘਰ ਨੂੰ ਵੀ ਘੇਰੀਏ, ਕਿਉਂਕਿ ਅਸੀਂ ਚਿੱਟੇ ਵਾਲਿਆਂ ਦੇ ਵੀ ਖਿਲਾਫ ਹੈ ਔਰ ਜਿਹੜਾ ਗਰੀਬ ਲੋਕਾਂ ਦੇ ਘਰ ਹੈ ਜਾਂ ਮਜ਼ਦੂਰਾਂ ਦੇ ਘਰ ਜਾਂ ਕੋਈ ਵੀ ਕੋਈ ਮਜ਼ਦੂਰ ਕਿਸੇ ਵੀ ਜਾਤ ਦਾ ਹੋਵੇ, ਅਸੀਂ ਤਾਂ ਉਹਦੇ ਨਾਲ ਵੀ ਖੜਾਂਗੇ ਜਿਹਨੂੰ ਇਹ ਹੋਊਗੀ ਗੱਲ। ਤਾਂ ਇਸ ਕਰਕੇ ਮੈਂ ਸੀਨੀਅਰ ਮੀਤ ਪ੍ਰਧਾਨ ਲੋਕ ਜਨ ਸ਼ਕਤੀ ਪਾਰਟੀ ਪੰਜਾਬ ਔਰ ਮਜ਼ਦੂਰ ਸ਼ਕਤੀ ਪਾਰਟੀ ਦਾ ਮੈਂ ਫੁੱਲ ਪ੍ਰਧਾਨ ਹੈ ਔਰ ਸਾਡੀ ਰਾਤ ਦੀ ਗੱਲ ਚਿਰਾਗ ਪਾਸਵਾਨ ਨਾਲ ਹੋਈ ਹੈ ਔਰ ਉਹ ਜੇਕਰ ਮੋਗੇ ਤੱਕ ਇਹ ਸਮੱਸਿਆ ਸੋਲਵ ਹੁੰਦੀ ਹੈ ਤਾਂ ਬਹੁਤ ਵਧੀਆ ਗੱਲ ਹੈ। ਜੇ ਸਾਨੂੰ ਪੰਜਾਬ ਲੈਵਲ ਤੇ ਇਸ ਚੀਜ਼ ਨੂੰ ਲਿਜਾਣਾ ਪਿਆ ਤੇ ਅਸੀਂ ਪੰਜਾਬ ਤੇ ਇਹਨਾਂ ਨੂੰ ਘੇਰਾਂਗੇ, ਜਾ ਕੇ ਮੁੱਖ ਮੰਤਰੀ ਨੂੰ ਘੇਰਾਂਗੇ ਔਰ ਗਵਰਨਰ ਸਾਹਿਬ ਨੂੰ ਵੀ ਅਸੀਂ ਮਿਲ ਰਹੇ ਹਾਂ, ਡੈਲੀਗੇਟ ਜਾ ਰਿਹਾ ਸਾਡਾ, ਔਰ ਹੋਮ ਸੈਕਟਰੀ ਨੂੰ ਵੀ ਚਿੱਟੇ ਨਸ਼ੇ ਵਾਲੇ ਦੇ ਖਿਲਾਫ ਵੀ, ਔਰ ਜਿਹੜੇ ਪ੍ਰੋਪਰ ਜਿਹੜੇ ਵੀ ਐਮਐਲਏ ਬਕਾਉਂਦੇ ਉਹਨਾਂ ਦੀ ਬਕਾਇਦਾ ਅਸੀਂ ਲਿਸਟ ਬਣਾ ਕੇ ਦੇ ਰਹੇ ਹਾਂ ਔਰ ਈਡੀ ਨੂੰ ਵੀ ਮਿਲ ਰਹੇ ਹਾਂ, ਕਿਉਂਕਿ ਈਡੀ ਤੋਂ ਇਹਨਾਂ ਨੇ ਜਿਹੜੀ ਪ੍ਰਾਪਰਟੀ ਬਣਾਈ ਹੈ ਸਾਰੀ 2 ਨੰਬਰ ਦੀ, ਉਹ ਅਸੀਂ ਈਡੀ ਤੋਂ ਚੈੱਕ ਕਰਵਾਵਾਂਗੇ। ਤਾਂ ਇਸ ਕਰਕੇ ਇਹ ਅਸੀਂ ਮੁੱਦੇ ਲੈ ਕੇ ਚੱਲੇ ਹਾਂ ਔਰ ਸਭ ਤੋਂ ਜਿਹੜਾ ਸਾਡਾ ਪਹਿਲਾ ਮੁੱਦਾ ਹੈ ਅੱਜ ਸੁਖਾਨੰਦ ਦੇ ਜਿਹੜੇ ਗਰੀਬ ਲੋਕਾਂ ਦਾ। ਔਰ ਮੈਂ ਇੱਕ ਮੈਨੂੰ ਹੈਰਾਨਗੀ ਦੀ ਗੱਲ ਇਹ ਹੈ ਵੀ ਜਿਹੜੀ ਸੁਖਾਨੰਦ ਕਲਾਂ ਦੀ ਜਿਹੜੀ ਪੰਚਾਇਤ ਹੈ ਉਹ ਖੁਰਦ ਵਿੱਚ ਇੰਟਰਫੇਅਰ ਕਿਉਂ ਕਰਦੀ ਹੈ, ਇਹ ਕਾਰਨ ਕੀ ਹੈ? ਤਾਂ ਇਸ ਕਰਕੇ ਸਾਰੀ ਇਹ ਪਿੰਡ ਦੀ ਜਿਹੜੀ ਪੰਚਾਇਤ ਸੁਖਾਨੰਦ ਦੀ ਕਲਾਂ ਦੀ ਹੈ, ਉਹਨਾਂ ਨੇ ਇਹ ਸਾਰਾ ਕਾਰਜ, ਇਹ ਸਾਰਾ ਕੰਮ ਉਹਨਾਂ ਨੇ ਕੀਤਾ। ਤਾਂ ਇਹ ਹੁਣ ਅਸੀਂ ਵੇਖਦੇ ਹਾਂ, ਗੱਲ ਕਰਦੇ। ਕੱਲ੍ਹ ਨੂੰ ਸਾਡੇ ਆਲਾ ਅਫਸਰ ਆ ਰਹੇ ਇੱਥੇ, ਅਸੀਂ ਸੱਦੇ, ਡੀਸੀ ਸਾਹਿਬ ਨਾਲ ਵੀ ਗੱਲ ਹੋ ਗਈ ਸਾਡੀ ਔਰ ਏਡੀਸੀ ਵਿਕਾਸ ਨਾਲ ਹੋਈ ਹੈ, ਬੀਡੀਓ ਨਾਲ ਹੋਈ ਹੈ। ਬੀਡੀਓ ਦੀ ਉਹਨਾਂ ਨੇ ਡਿਊਟੀ ਲਾਤੀ, ਕੱਲ੍ਹ ਨੂੰ ਆ ਰਹੇ 10-11 ਵਜੇ ਇੱਥੇ, ਦੇਖਦੇ ਹਾਂ। ਆ ਕੰਧਾਂ ਕੁੰਧਾਂ ਤਾਂ ਅਸੀਂ ਢੁਆ ਕੇ ਹੀ ਜਾਵਾਂਗੇ ਮੈਨੂੰ ਲੱਗਦਾ ਕੱਲ੍ਹ ਨੂੰ। ਤੇ ਇਸ ਕਰਕੇ ਕੋਈ ਇੱਥੇ ਜ਼ਿੰਮੇਵਾਰ ਅਫਸਰ ਨਹੀਂ ਆਇਆ ਇਹਨਾਂ ਪੰਚਾਇਤ ਨੇ ਆਪਣੇ, ਕਿਉਂਕਿ ਪੰਚਾਇਤ ਨੂੰ ਇਹ ਆਰਡਰ ਲੈਣਾ ਚਾਹੀਦਾ ਸੀ ਜਾਂ ਕਿਸੇ ਮੈਜਿਸਟ੍ਰੇਟ ਦਾ, ਬੀਡੀਓ ਦਾ, ਕੋਈ ਜ਼ਿੰਮੇਵਾਰ ਅਫਸਰ ਨੂੰ ਨਾਲ ਖੜਾਉਣਾ ਚਾਹੀਦਾ ਸੀ। ਐਂ ਥੋੜ੍ਹਾ ਵੀ ਲੈ ਕੇ ਜਦੋਂ ਮਰਜ਼ੀ ਵੀ ਜਿਹਦਾ ਮਰਜ਼ੀ ਘਰ ਢਾਹ ਦਿਓ, ਜਿਹਦੀਆਂ ਮਰਜ਼ੀ ਰੂੜੀਆਂ ਵਾਹ ਦਿਓ। ਇਹ ਡਿਕਟੇਟਰਸ਼ਿਪ ਰਾਜ ਹੈ, ਇਹ ਅਸੀਂ ਨਹੀਂ ਚੱਲਣ ਦੇਣਾ।
ਜੇ ਹੱਲ ਨਾ ਹੋਇਆ ਤੇ ਸੰਘਰਸ਼ ਕਿਵੇਂ ਹੋਰ ਤਿੱਖਾ ਕੀਤਾ ਜਾਊ?
ਬਿਲਕੁਲ ਸੰਘਰਸ਼ ਆਰ ਪਾਰ ਦੀ ਲੜਾਈ ਲੜੀ ਜਾਊਗੀ। ਅਸੀਂ ਜਾ ਕੇ ਭਗਵੰਤ ਮਾਨ ਦਾ ਘਰ ਘੇਰ ਲਾਂਗੇ ਔਰ ਅਸੀਂ ਉਹਨੂੰ ਨਿਕਲਣ ਨਹੀਂ ਦੇਣਾ ਓਨਾ ਤੱਕ ਜਿੰਨਾ ਤੱਕ ਇਹ ਗੱਲ ਨਹੀਂ ਮਨਾ ਲੈਂਦੇ। ਔਰ ਜੇ ਨਾ ਮੰਨੂਗਾ ਤੇ ਅਸੀਂ ਕੋਸ਼ਿਸ਼ ਕਰਾਂਗੇ ਗਵਰਨਰੀ ਰਾਜ ਨੂੰ ਮੰਗ ਕਰਾਂਗੇ, ਰਾਸ਼ਟਰਪਤੀ ਸ਼ਾਸਨ ਪੰਜਾਬ 'ਚ ਲਾਗੂ ਕੀਤਾ ਜਾਵੇ, ਕਿਉਂਕਿ ਇਹ ਸਰਕਾਰ ਆਪਣਾ ਰਾਜ ਭਾਗ ਸੰਭਾਲ ਨਹੀਂ ਸਕਦੀ। ਇਸ ਕਰਕੇ ਅਸੀਂ ਇਹ ਕਹਿਤਾ, ਗਵਰਨਰ ਸਾਹਿਬ ਨੂੰ ਵੀ ਕਿਹਾ, ਅਸੀਂ ਮਿਲ ਵੀ ਰਹੇ ਹਾਂ ਔਰ ਇੱਥੋਂ ਦਾ ਡੈਲੀ ਇੱਕ ਅਸੀਂ ਲੈ ਕੇ ਜਾਵਾਂਗੇ ਜ਼ਿੰਮੇਵਾਰ ਬੰਦਿਆਂ ਨੂੰ। ਉਹਨੇ ਕਮੇਟੀ ਵੀ, ਸੰਘਰਸ਼ ਕਮੇਟੀ ਮਜ਼ਦੂਰ ਬਣਾਈ ਹੈ ਇੱਥੇ, ਉਹਨੂੰ ਨਾਲ ਲੈ ਕੇ ਜਾਵਾਂਗੇ, ਗਵਰਨਰ ਸਾਹਿਬ ਨੂੰ ਮਿਲਾਵਾਂਗੇ। ਔਰ ਸਾਡੀ ਸਭ ਤੋਂ ਪਹਿਲਾਂ ਇਹੀ ਹੈ ਵੀ ਜਿਹੜਾ ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੈ, ਕੋਈ ਚਿੱਟਾ ਵੇਚਣੇ ਤਾਂ ਇਹਨਾਂ ਦਾ ਐਵੇਂ ਜਾਣ ਕੇ ਤਾਂ ਪੁਲਿਸ ਤਾਂ ਆਪ ਵਿਕਾਈ ਜਾ ਰਹੀ ਹੈ। ਮਤਲਬ ਅਸੀਂ ਕਹਿੰਦੇ ਅਸੀਂ ਸਿੱਧਾ ਉਹਨਾਂ ਨੂੰ ਐਕਸਪੋਜ਼ ਕੀਤਾ ਲੋਕਾਂ ਦੇ ਵਿੱਚ ਵੀ ਇਹ ਜਿਹੜੇ ਤੁਹਾਡੇ ਚਿੱਟਾ ਵਿਕਾਉਣ ਤਾਂ ਪੁਲਿਸ ਵਿਕਾਉਂਦੀ ਹੈ। ਇਹਦਾ ਡਰਾਮਾ ਜਿਹੜੇ ਐਵੇਂ ਛਾਪੇ ਛੂਪੇ ਮਾਰਦੇ ਫਿਰਦੇ ਆ। ਤਾਂ ਇਸ ਕਰਕੇ ਇਹ ਐਵੇਂ ਖੁਸ਼ ਕਰਨ ਤੇ ਲੱਗਿਆ, ਖੁਸ਼ਕਸ਼ ਨਹੀਂ, ਇਹ ਤਾਂ ਸਾਰਾ ਸਿਸਟਮ ਹੀ ਇਹਨਾਂ ਦਾ ਰਹਿੰਦਾ ਖੁੰਦਾ ਗਰੀਬ ਲੋਕਾਂ ਨੂੰ ਉਜਾੜਨ ਤੇ ਲੱਗੀ ਵੀ ਹੈ। ਔਰ ਅਸੀਂ ਕਹਾਂਗੇ ਵੀ ਜਿਹੜੀ ਗਰੀਬ ਜਨਤਾ ਹੈ, ਚਾਹੇ ਗਰੀਬ ਕਿਸੇ ਵੀ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਪਰ ਗਰੀਬ ਤਾਂ ਗਰੀਬ ਹੀ ਹੈ ਨਾ, ਇਹਨਾਂ ਦਾ ਸੋਸ਼ਲ ਬਾਈਕਾਟ ਕਰ ਦੇਣਾ ਚਾਹੀਦਾ, ਖਾਸ ਕਰਕੇ ਆਮ ਆਦਮੀ ਪਾਰਟੀ ਦਾ।
ਕੱਲ ਜਿਹੜਾ ਪੰਚਾਇਤ ਨੇ ਆਪਣਾ ਪੱਖ ਰੱਖਿਆ ਸੀ, ਉਹਦੇ ਵਿੱਚ ਕਿਹਾ ਸੀ ਵੀ ਜਿਹੜਾ ਡਾਕਟਰ ਹੈ ਉਹ ਸਹਿਮਤ ਆ ਕੰਧ ਕੱਢਣ 'ਚ, ਕਿਵੇਂ ਦੇਖਦੇ?
ਤੁਹਾਨੂੰ ਜੀ ਆਇਆਂ ਨੂੰ ਬਾਈ ਜੀ। ਮੈਂ ਡਾਕਟਰ ਦੀ ਗੱਲ ਕਰਦਾ, ਸਾਡਾ ਪੰਚਾਇਤ ਮੈਂਬਰ ਸੁਖਾਨੰਦ ਖੁਰਦ ਦਾ ਹੈ। ਸਾਨੂੰ ਬਹੁਤ ਅਫਸੋਸ ਹੈ ਵੀ ਸਾਡਾ ਭਰਾ ਹੋ ਕੇ ਸੁਖਾਨੰਦ ਪਿੰਡ ਦੀ ਪੰਚਾਇਤ ਦੀ ਸਪੋਰਟ ਕਰ ਰਿਹਾ ਹੈ। ਵੋਟਾਂ ਸੁਖਾਨੰਦ ਖੁਰਦ ਨੇ ਪਾਈਆਂ, ਵਾਰਡ ਨੰਬਰ 5 ਨੇ ਪਾਈਆਂ ਉਹਨੂੰ, ਨਾ ਕਿ ਸੁਖਾਨੰਦ ਵਾਲਿਆਂ ਨੇ। ਜੇ ਕੋਈ ਕੰਮ ਧੰਦਾ ਕਰਨਾ ਸੀ ਉਹਨੇ ਸੁਖਾਨੰਦ ਖੁਰਦ ਦੇ ਹੱਕ 'ਚ ਕਰਨਾ ਸੀਗਾ, ਉਧਰ ਉਹਨੂੰ ਕੁਝ ਨਹੀਂ ਮਿਲਣ ਵਾਲਾ। ਉਧਰ ਉਹਨੂੰ ਕੀ ਮਿਲਣਾ ਹੈ? ਨਰੇਗਾ ਦੇ ਕੰਮ ਮਿਲੀ ਜਾਂਦੇ ਆ ਉਹਨੂੰ ਤੇ ਉਹ ਹਾਜ਼ਰੀਆਂ ਵੱਧ ਘੱਟ ਲਾਈ ਜਾਂਦੇ ਆ। ਇੱਕ ਉਹਨੂੰ ਲਾਲਚ ਦਿੱਤਾ ਸੀ, ਜਿਹੜਾ ਮੇਨ 'ਚ ਮਸਲਾ ਸੀ ਦੁਕਾਨ ਵਾਲਾ, ਦੁਕਾਨ ਦਾ ਕਹਿੰਦਾ ਸੀ ਨਾ ਵੀ ਪੰਚਾਇਤ ਇਹਨਾਂ ਦੀ ਵੀ ਕਹਿੰਦੀ ਹੈ ਕੋਈ ਸਾਨੂੰ ਪ੍ਰੂਫ ਦਿਖਾ ਦਿਓ, ਸਬੂਤ ਦਿਖਾ ਦਿਓ। ਅਸੀਂ ਤਾਂ ਆ ਸਾਡੇ ਕੋਲੇ ਜੋ ਐਫੀਡੈਵਿਟ ਹੈਗਾ 2017 ਦਾ, ਇਹ ਜਦੋਂ ਇਹਨੂੰ ਦੁਕਾਨ ਪਾ ਕੇ ਦਿੱਤੀ ਹੈ, 5 ਸਾਲ ਦੇ ਕਰਾਰਨਾਮੇ ਤੇ ਦੁਕਾਨ ਪਾ ਕੇ ਦਿੱਤੀ ਹੈ। ਚਾਹੇ ਸ਼ਾਮਲਾਟ ਦੇ ਵਿੱਚ ਹੀ ਉਹ ਸਰਪੰਚ ਸਾਹਿਬ ਨੇ, ਸਾਡੇ ਸਾਬਕਾ ਨੇ ਕਮਰਾ ਪਾ ਕੇ ਦਿੱਤਾ ਸੀ ਇਹਨੂੰ। ਅਸੀਂ ਵੀ ਇਹਨਾਂ ਨੂੰ ਸਵਾਲ ਕਰਦੇ ਹਾਂ, ਜ਼ਿਮੀਂਦਾਰ ਸਾਰੇ ਬਰਾਦਰੀ ਜਿਹੜੇ ਆਰ ਬਾਰ ਛੱਪੜ 'ਚ ਘਰ ਪਾਈ ਬੈਠੇ ਆ, ਜੇਕਰ ਸਾਡੇ ਸਰਪੰਚ ਨੇ ਸ਼ਾਮਲਾਟ ਥਾਂ ਤੇ ਇੱਕ ਕਮਰਾ ਪਾ ਕੇ ਦੇਤਾ ਤੇ ਜਿਹੜੀਆਂ ਇਹਨਾਂ ਦੀਆਂ ਕੋਠੀਆਂ ਪਾਈਆਂ ਉਹਨਾਂ ਦੇ ਕੀ ਸਬੂਤ ਦਿਖਾਉਣਗੇ? ਅਸੀਂ ਤਾਂ ਸਬੂਤ ਦਿਖਾਤਾ ਨਾ ਵੀ ਸਾਡੇ ਕੋਲ ਸਬੂਤ ਹੈਗਾ, ਹਲਫੀਆ ਬਿਆਨ ਹੈਗਾ ਜਾਂ ਐਫੀਡੈਵਿਟ ਜੋ ਵੀ ਬਣਾਇਆ ਸੀ ਕਿਰਾਏ ਤੇ ਬਿਠਾਉਣ ਵਾਸਤੇ। ਪਰ ਜਿਹੜੀਆਂ ਆਸੇ-ਪਾਸੇ ਕੋਠੀਆਂ ਪਾਈਆਂ ਹੈ ਸ਼ਾਮਲਾਟ ਵਿੱਚ, ਇਹ ਪੰਚਾਇਤ ਕੀ ਸਬੂਤ ਦਿਖਾਊਗੀ ਉਹਨਾਂ ਦੇ ਵੀ ਉਹਨਾਂ ਦੀਆਂ ਆਪਦੀਆਂ ਕੋਠੀਆਂ ਇਹ? ਕੀ ਉਹਨਾਂ ਦੀਆਂ ਰਜਿਸਟਰੀਆਂ ਦਿਖਾਉਣਗੇ ਇਹ? ਜਿਨ੍ਹਾਂ ਨੇ ਰਾਹਾਂ ਤੇ ਕਬਜ਼ੇ ਕੀਤੇ ਹੈ, ਕੀ ਉਹਨਾਂ ਤੋਂ ਇਹ ਢਵਾਉਣਗੇ? ਤੇ ਇਹਦੇ ਵਿੱਚ ਸਾਨੂੰ ਅਫਸੋਸ ਆ ਵੀ ਸਾਡੀ ਪੰਚਾਇਤ ਕਿੱਥੇ ਤਾਂ ਸਾਡੇ ਖੁਰਦ ਦੇ ਭਰਾਵਾਂ ਨਾਲ ਖੜਨਾ ਸੀਗਾ। ਸਰਪੰਚ ਤੇ ਦੇਵ ਸੁਖਦੇਵ ਮੈਂਬਰ ਇਹ ਦੋਨੇ ਹੀ ਉੱਧਰ ਖੜੇ ਆ, ਬਾਕੀ ਸਾਡੇ 5-6 ਪੰਚਾਇਤ ਮੈਂਬਰ ਹੈ ਸਾਡੀ ਹਾਜ਼ਰੀ 'ਚ ਇੱਥੇ ਸਾਡੇ ਕੋਲ ਖੜੇ ਆ।
ਕੱਲ ਉਹਨਾਂ ਨੇ ਇਲਜ਼ਾਮ ਲਾਇਆ ਸੀ ਤੁਹਾਡੇ ਤੇ ਇੱਕ ਵੀ ਇਹ ਪੈਸੇ ਲੈਂਦਾ ਬਾਹਰ ਭੇਜਣ ਦੇ ਝਾਂਸੇ 'ਚ, ਕਿਵੇਂ, ਕੀ ਉਹ ਸਹੀ ਹੈ?
ਦੇਖੋ ਹੁਣ ਮੈਂ ਨਾ ਗੱਲ ਇੱਕੋ ਗਾਣੇ ਦੀ ਤੁਕ ਹੈ, ਰੌਲਾ ਤਾਂ ਪਹਿਲਾਂ ਸੀਗਾ, ਹੁਣ ਤਾਂ ਮਸਲਾ ਬਣ ਗਿਆ। ਇਹਨਾਂ ਦੇ ਭਾਅ ਦਾ ਨਾ ਹੁਣ ਮਸਲਾ ਬਣਿਆ ਵਾ ਵੀ ਬੂਟੇ ਨੂੰ ਕਿਸੇ ਤਰੀਕੇ ਨਾਲ ਦਬਾ ਲਓ। ਇਹਨਾਂ ਕੋਲੇ ਆਹ ਮੁੱਦੇ ਦਾ ਕੋਈ ਇਹਨਾਂ ਕੋਲੇ ਅਸਲ 'ਚ ਜਵਾਬ ਹੀ ਨਹੀਂ ਹੈ। ਜੇ ਤੁਸੀਂ ਕੋਈ ਗੱਲ ਕਰਨੀ ਮੇਰੇ ਨਾਲ, ਜੇ 2-4 ਲੱਖ ਦਾ ਕਰਜ਼ਾ ਮੇਰੇ ਤੇ ਹੋਊਗਾ ਮੈਂ ਦੇਣਾ, ਤੁਹਾਡੇ ਵਾਂਗੂ ਬੁਜ਼ਦਿਲ ਨਹੀਂ ਖੁਦਕੁਸ਼ੀਆਂ ਕਰ ਲੂੰਗਾ। ਮੁੜ ਕੇ ਇਹੀ ਜੱਟ ਉਹਦੀ ਲਾਸ਼ ਚੱਕ ਕੇ ਸੜਕ ਤੇ ਰੱਖ ਲੈਣਗੇ, ਮੁੜ ਕੇ ਸਰਕਾਰ ਤੋਂ ਮੁਆਵਜ਼ਾ ਮੰਗਣਗੇ, ਨੌਕਰੀਆਂ ਮੰਗਣਗੇ। ਮੈਂ ਉਹਨਾਂ ਚੋਂ ਨੀਗਾ। ਤੇ ਗੱਲ ਕਰਦੇ ਸੀ ਵਿਦੇਸ਼ ਵਾਲੀ, ਆਹ ਚੈੱਕ ਮੇਰੇ ਕੋਲ 9,40,000 ਦੇ ਹੈ। ਜਿਹੜੀ ਪਾਰਟੀ ਨੂੰ ਮੈਂ ਬਾਹਰ ਭੇਜਣ ਦੇ ਗਾਂਹ ਦੀ ਗਾਂਹ ਮਦਦ ਕਰਦਾ ਸੀਗਾ, ਉਹ ਮੁੰਡੇ ਨੇ ਵੀਜ਼ਾ ਲੱਗਿਆ ਵਾ ਹੋਣ ਦੇ ਬਾਵਜੂਦ ਉਹਨੂੰ ਪੈਸੇ ਮੁੜਵਾ ਰਿਹਾ ਮੈਂ। ਪਰ ਆਹ ਚੈੱਕ 5 ਸਾਲ ਉਹਨਾਂ ਨੇ ਆਪਦੇ ਕੋਲੇ ਰੱਖੇ, ਮੈਨੂੰ ਦਿੱਤੇ ਨਹੀਂ ਗੇ।
ਆਹ ਡੇਢ ਕੁ ਮਹੀਨਾ ਪਹਿਲਾਂ ਹੀ ਚੀਦੇ ਪਿੰਡ ਦਾ ਨਾਰ ਸਿੰਘ ਸਰਪੰਚ, ਇੱਕ ਕੁਲਜੀਤ ਸਿੰਘ ਮੈਂਬਰ, ਉਹ ਫੜਾ ਕੇ ਗਏ 5 ਸਾਲਾਂ ਬਾਅਦ। ਹੁਣ ਤੁਸੀਂ ਇਹ ਦੱਸੋ, ਇਹ ਚੈੱਕ ਮੇਰੇ ਨਾਂ ਤੇ ਹੋਣ, ਚੈੱਕ ਉਹ ਰੱਖੀ ਬੈਠੇ ਹੋਣ ਤੇ ਪੈਸੇ ਕਿਵੇਂ ਆਉਣਗੇ? ਆਹ ਮੈਂ ਤੁਹਾਨੂੰ ਨਾਂ ਪੜਾਉਣਾ, ਕੈਮਰਾ ਨੇੜੇ ਕਰ ਲਿਓ। ਬੂਟਾ ਸਿੰਘ ਸੁੰਗਲ ਦੇ ਨਾਂ ਤੇ ਹੈ, 2020 ਦੇ ਚੈੱਕ ਹੈ ਇਹ। ਦੋ ਚੈੱਕ ਹੈ 4,70,000 ਆ, ਇੱਕ ਹੋਰ 4,70,000। ਠੀਕ ਹੈ, ਦੁਨੀਆਦਾਰੀ ਹੈ, ਦੇਣਾ ਲੈਣਾ ਚੰਦ ਸੂਰਜ ਨੇ ਵੀ ਹੈ। ਸਾਡਾ ਮੁੱਦਾ ਤਾਂ ਛੱਪੜ, ਇਹਨਾਂ ਕੋਲੇ ਕੋਈ ਜਵਾਬ ਨਹੀਂਗਾ। ਹੁਣ ਅਸੀਂ ਸਾਡੇ ਸਪੋਰਟ 'ਚ ਆ ਜਥੇਬੰਦੀ ਆਈ ਹੈ, ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਕੱਲ ਨੂੰ ਇਹਨਾਂ ਦੇ ਇਲਜ਼ਾਮ ਲਾਉਣਗੇ, ਉਹ ਇਦਾਂ ਕਰਦੇ ਆ, ਉਹ ਆਹ ਕਰਦੇ ਆ, ਉਹ ਕਰਦੇ ਆ, ਉਹ ਇੱਥੇ ਆਏ। ਨਹੀਂ, ਜੇ ਤੁਸੀਂ ਸਹੀ ਪਿਓ ਦੇ ਪੁੱਤ ਹੋ ਨਾ, ਆਹ ਇੱਥੇ ਜਵਾਬ ਦਿਓ, ਸਾਡੇ ਨਾਲ ਤੁਸੀਂ ਧੱਕਾ ਕਰਦੇ ਕਿ ਨਹੀਂ ਕਰਦੇ। ਤੇ ਗੱਲ ਕਰਦਾ ਮੈਂ ਮੌਜੂਦਾ ਸਰਕਾਰ ਦੀ, ਇੱਕ ਉਹ ਸਾਡਾ ਚੇਅਰਮੈਨ ਵਿੱਚ ਬੋਲਿਆ ਵੀ ਉਹ ਬੰਦੇ ਤੇ ਉਹ ਤਾਂ ਬੰਦਾ ਦਾਗੀ ਹੈ। ਮੈਂ ਕਾਂਗਰਸੀ ਬੰਦਾ ਸੀ ਤੇ ਹਾਂ, ਮੈਂ ਕੋਈ ਨਾ ਬਿਨਾਂ ਸਰੋਪੇ ਪਾਏ ਚੇਅਰਮੈਨ ਨਹੀਂ ਬਣਿਆ। ਤੇ ਜੇ ਸਰਕਾਰ ਦੀ ਕੰਮ ਹੁੰਦੇ ਆ ਰੁਜ਼ਗਾਰ ਦੇ ਨੇ, ਨੌਜਵਾਨੀ ਬਚਾਉਣੀ, ਤੇ ਬਾਈ ਇਹ ਤਾਂ ਹੁਣ ਨਾ ਇੱਕ ਭਗਤੇ ਦਾ ਪ੍ਰਾਈਵੇਟ ਸਕੂਲ ਹੈ ਯਾਰ, ਸਭ ਨੂੰ ਪਤਾ ਮੀਡੀਆ 'ਚ ਕੀ ਰੌਲਾ ਪਿਆ ਵਾ। ਇਹਦਾ ਭਤੀਜਾ, ਕਾਰਵਾਈ ਕਰਨੀ ਪਹਿਲਾਂ ਭਤੀਜੇ ਤੇ ਕਰੂਗਾ, ਸਾਡੇ ਤੇ ਕਾਰਵਾਈ ਕਰਨ ਤੇ ਇੱਕ ਮਿੰਟ 'ਚ ਕਰ ਦੇਣਗੇ।
ਕਹਿੰਦੇ ਵੇ ਫੜਿਆ ਗਿਆ ਉਹ ਤਾਂ ਮੁੰਡੇ ਤੋਂ।
ਬਿਲਕੁਲ ਜੀ, ਫੜਿਆ ਗਿਆ ਗਾ। ਭਗਤੇ ਭਾਈ ਦਾ ਹੀਰਾ ਸਿੰਘ ਨਾਮ ਦਾ ਆਦਮੀ ਹੈ, ਉਹਦੇ ਬੱਚੇ ਤੋਂ ਫੜਿਆ ਗਿਆ ਸੀ। ਉਹਨੇ ਆਪਣੇ ਬੱਚੇ ਨੂੰ ਘੂਰ ਕੇ ਪੁੱਛਿਆ, ਉਹਨੇ ਇਹਦੇ ਭਤੀਜੇ ਦਾ ਨਾਂ ਲਿਆ। ਸਕੂਲ ਵਿੱਚ ਆਇਆ, ਕਹਿੰਦਾ ਵੀ ਮੇਰੇ ਭਤੀਜੇ ਦੇ, ਮੇਰੇ ਮੁੰਡੇ ਨੂੰ ਵੀ ਸਜ਼ਾ ਦਿਓ ਔਰ ਜਿਹਤੋਂ ਲਿਆਏ ਨੇ ਉਸ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਸਕੂਲ ਪ੍ਰਸ਼ਾਸਨ ਕਹਿੰਦਾ ਵੀ ਉਹ ਤਾਂ ਅਸੀਂ ਨਹੀਂ ਕਾਰਵਾਈ ਕਰ ਸਕਦੇ, ਉਹ ਤਾਂ ਐਮਐਲਏ ਦਾ ਭਤੀਜਾ ਹੈ। ਤੇ ਹੁਣ ਤੁਸੀਂ ਦੱਸੋ, ਜੇਕਰ ਸਕੂਲ ਪ੍ਰਸ਼ਾਸਨ ਐਡਾ ਸਮਰੱਥ ਹੈ, ਉਸ ਪਰਿਵਾਰ ਤੇ ਕਾਰਵਾਈ ਕਰਦਾ ਹੈ ਵੀ ਤੁਹਾਡੇ ਬੱਚੇ ਨੂੰ ਤਾਂ ਮੈਂ ਸਕੂਲ ਚੋਂ ਡਿਸਕਰੇਟ ਕਰੂੰਗਾ, ਕੱਢੂੰਗਾ, ਇਹ ਉਹਦੇ ਮੁੰਡੇ ਨੂੰ ਨਹੀਂ ਰੱਖ ਸਕਦਾ। ਇਹਨਾਂ ਨੂੰ ਆਪਣੇ ਸ਼ਰਮ ਦੇ ਮਾਰੇ ਨੇ ਆਪ ਦੀ ਆਪ ਹੀ ਸਕੂਲ ਚੋਂ ਹਟਾ ਲਿਆ। ਪਰ ਅਸੀਂ ਮੁੱਦੇ ਨੂੰ ਕਿਸੇ ਪਾਸੇ ਲੈ ਕੇ ਨਹੀਂ ਜਾਣਾ ਚਾਹੁੰਦੇ ਵੀ ਕਦੇ ਨਸ਼ੇ 'ਚ, ਕਦੇ ਇੱਧਰ ਲਾਓ, ਇਹ ਮੁੱਦੇ ਪੰਜਾਬ ਦੇ। ਅਸੀਂ ਮੁੱਦਾ ਸਿਰਫ ਇੱਥੇ ਹੀ ਰੱਖਦੇ ਹਾਂ ਵੀ ਸਾਡੇ ਗਰੀਬਾਂ ਨਾਲ ਧੱਕਾ ਹੋਇਆ, ਇਹਨਾਂ ਨੇ ਨਜਾਇਜ਼ ਧੱਕੇਸ਼ਾਹੀ ਕੀਤੀ ਹੈ ਸਾਡੇ ਨਾਲ, ਜੋ ਸ਼ਾਮਲਾਟ ਤੇ ਆ ਕੇ ਕਬਜ਼ੇ ਕੀਤੇ ਸੁਖਾਨੰਦ ਨੇ ਕੀਤੇ ਹੈ। ਸੁਖਾਨੰਦ ਖੁਰਦ ਦੀ ਹੱਦ ਦੇ ਵਿੱਚ 6 ਨੰਬਰ ਵਾਰਡ ਦੇ ਵਿੱਚ, 6 ਨੰਬਰ ਵਾਰਡ ਦਾ ਪੰਚਾਇਤ ਮੈਂਬਰ ਮੈਂ ਵੀ ਸਾਬਕਾ ਰਹਿ ਚੁੱਕਿਆ, ਮੈਨੂੰ ਚੀਜ਼ ਦਾ ਪਤਾ ਹੈ।
ਸਰਪੰਚ ਸਾਹਿਬ, ਇਹ ਗੱਲ ਸਹੀ ਹੈ ਕਿ ਉਹ ਕਹਿੰਦੇ 35,000 ਰੁਪਏ ਲਿਆ ਤੁਸੀਂ ਵੋਟ ਪਾਉਣ ਦਾ?
ਮੈਂ ਜੀ ਦੱਸੋ ਤੁਹਾਨੂੰ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਅਸੀਂ ਆਏ ਸੀ ਮੇਰੇ ਕੋਲੇ, ਮੈਂ ਵੋਟ ਪਾਉਣ ਵਾਲੇ ਹਰਮੇਲ ਨੂੰ ਪਾਉਣੀ ਆ, ਮੈਨੂੰ ਪੈਸੇ ਦੀ ਕੋਈ ਲੋੜ ਨਹੀਂ ਗੀ, ਠੀਕ ਆ। ਉਹ ਆਂਦੇ ਵੀ ਤੇਰਾ ਜਿਹੜਾ ਖਰਚਾ ਹੈ 35,000 ਰੁਪਈਆ ਅਸੀਂ ਤੈਨੂੰ ਦੇਣ, ਉਹ ਆਇਆ ਵੋਟ ਮੁੱਲ ਲੈਣ ਨਹੀਂ ਆਏਗੇ। ਮੈਂ ਕਿਹਾ ਮੈਂ ਨਹੀਂ ਲੈਣੀ ਮੁੱਲ। ਇਹ ਮੇਰੇ ਬੈੱਡ ਤੇ ਸਿੱਟ ਗਏ ਆ। ਇਹ ਮੁੰਡੇ ਦੀ ਸਹੁੰ ਪਾ ਦੇ ਵੀ ਮੈਂ ਵੋਟ ਮੁੱਲ ਲਈ ਆ, ਇਹ 35 ਕਹਿੰਦਾ 40 ਦੇਊਂਗਾ।
ਠੀਕ ਹੈ, ਠੀਕ ਹੈ।
ਜੋ 35 ਨਾ ਮੈਂ ਮੁੱਲ ਵੋਟ ਲਈ, ਮੈਂ ਇਹਦੇ ਘਰੇ ਗਿਆ ਕਹਿਣ ਵੀ ਮੈਂ ਪੈਸੇ ਲੈਣੇ ਆ, ਇਹ 35 ਕਹਿੰਦਾ ਮੈਂ 40 ਦਊਂ।
ਜੋ ਮੇਰੇ ਐਂ ਕਰੇ ਸੱਟਾ ਵੀ ਆ ਤੱਕ ਤੈਨੂੰ ਦੇਣੀ ਦੇਣੀ ਆ, ਫਿਰ ਸਮਾਜ ਵੀ ਕੀ ਕਹਾਂ। ਮੈਂ ਕਿਹਾ ਮੈਂ ਮੌੜ ਹਰਮੇਲ ਨੂੰ ਵੋਟ ਪਾਉਣੀ ਹੈ, ਮੈਂ ਹੋਰ ਨਹੀਂ ਕਿਸੇ ਨੂੰ ਪਾਉਣੀ ਗੀ।
ਪਾਰਟੀ ਦਾ ਬੰਦਾ ਸੀਗਾ, ਪਾਰਟੀ ਦਾ ਬੰਦਾ ਸੀਗਾ, ਪਾਰਟੀ ਇੱਕ ਪਾਰਟੀ ਸੀ, ਇੱਕ ਪਾਰਟੀ ਸੀ ਨਾ ਜਦੋਂ
ਪਾਰਟੀ ਬਸ ਤੌਰ ਤੇ। ਮੈਂ ਕਿਹਾ ਤੇਰਾ ਖਰਚਾ ਦੇ ਕੇ ਜਾਂਦੇ ਹਾਂ, ਤੇਰਾ 35 ਖਰਚਾ ਹੋਇਆ, ਤੇਰਾ ਖਰਚਾ ਦੇ ਕੇ ਇਹਨੇ ਅਸੀਂ ਵੋਟ ਮੁੱਲ ਨਹੀਂ ਲੈਂਦੇ ਗੇ। ਤੇ ਅੱਜ ਇਹ ਕੀ ਬੋਲਦਾ? ਉਹ ਮੇਰਾ ਨੀਂਹ ਪੱਥਰ ਰੱਖਿਆ ਸੀ ਇੱਥੇ ਨਿੱਧੀ ਹੈ ਰਾਹ ਤੇ ਨਾਲੇ ਦਾ, ਉਹ ਢਾਹ ਕੇ ਤੇ ਨਾਲੇ ਦੀਆਂ ਇੱਟਾਂ ਉਹ ਆਦੇ ਸਬੂਤ ਕਰ ਲਈਆਂ, ਮੈਂ ਲਾਈਆਂ ਸਾਰੀਆਂ, ਨਾਲਾ ਭੰਨ ਕੇ ਔਰ ਭੰਨ ਇਹਨਾਂ ਨੇ ਨੀਂਹ ਪੱਥਰ। ਇਹੋ ਜਿਹੇ ਕੰਮ ਹੁੰਦੇ ਆ। ਅਸੀਂ ਵੀ ਭੈਣਾ 40 ਸਾਲ ਦਿੰਦੇ ਰਹੇ ਆ, ਮੈਂਬਰ ਰਹੇ ਆ, ਕੋਈ ਸਾਨੂੰ ਸਬੂਤ ਕਰਾ ਖਾਵੇ ਕਿ ਪੰਜੀ ਦਾ। ਇਹ ਤਾਂ ਐਵੇਂ ਜਨਾਬ ਲਾਈ ਨਾ, ਮੈਂ ਇਹਨੂੰ 40,000 ਦਿਉ, ਮੁੰਡੇ ਦੀ ਸਹੁੰ ਪਾ ਦੇ ਵੀ ਵੋਟ ਦੀ ਵਾਸਤੇ ਪੈਸੇ ਦਿੱਤੇ ਇਹਨੂੰ।
ਲੁਧਿਆਣਾ ਤੱਕ ਆ ਜਾ।
ਹੈਂ, ਆਹ ਵਿਖਾ ਦੂੰ।
ਇੱਕ ਉਹਨਾਂ ਦਾ ਇਲਜ਼ਾਮ ਸੀਗਾ ਵੀ ਜਿਹੜਾ ਹੋਰ ਪਿੰਡ 'ਚ ਕਿਸੇ ਨੂੰ ਪ੍ਰੋਬਲਮ ਨਹੀਂ, ਇਕੱਲੇ ਬੂਟੇ ਨੂੰ ਪ੍ਰੋਬਲਮ ਆ। ਕਿਵੇਂ ਹੈ?
ਹਾਂ ਬਾਈ, ਹਾਂਜੀ, ਮੈਨੂੰ ਪ੍ਰੋਬਲਮ ਇਹੀ ਹੈ ਬਈ ਅਸੀਂ ਸੁਖਾਨੰਦ ਖੁਰਦ ਵਿੱਚ ਰਹਿ ਰਹੇ ਹਾਂ, ਮੇਰਾ ਥਾਂ ਹੈ ਉੱਥੇ, ਮੈਂ ਦਬਦਾ ਨਹੀਂ ਇਹਨਾਂ ਤੋਂ। ਦੂਜਿਆਂ ਨੂੰ ਇਹਨਾਂ ਨੇ ਦਬਾ ਲਿਆ ਧੱਕੇ ਨਾਲ, ਉਹਨਾਂ ਨੂੰ ਦਬਾ ਕੇ ਦਬਕੇ ਮਾਰ ਕੇ ਛੱਪੜ ਭਰ ਕੇ ਥਾਂ ਦੇਤਾ। ਪਰ ਮੈਂ ਕਹਿਤਾ ਵੀ ਮੈਂ ਪਿਓ ਦਾ ਪੁੱਤ ਆ, ਮੈਂ ਸ਼ਾਮਲਾਟ ਹੀ ਬੈਠਾ, ਜਿਹੜਾ ਮੇਰਾ ਹੱਕ ਹੈ 40-35 ਸਾਲ ਤੋਂ ਉੱਥੇ ਹੀ ਰਹੂੰਗਾ ਮੈਂ ਛੱਪੜ ਭਰਾ ਨਹੀਂ ਇਹਨਾਂ ਤੋਂ ਲੈਣਾ ਮੈਂ। ਤੇ ਹੁਣ ਮੈਂ ਕੋਸ਼ਿਸ਼ ਕਰਦਾ, ਮੈਂ ਗੱਲਬਾਤ ਕਰ ਲਈ ਹੈ ਮੈਂ ਚੰਡੀਗੜ੍ਹ ਤੱਕ, ਹਾਈ ਕੋਰਟ ਤੱਕ, ਵੀ ਜਿਹੜੇ ਉਹ ਛੱਪੜ ਭਰਦੇ ਆ ਇਹ, ਤੇ ਜਿਹੜਾ ਆਹ ਛੱਪੜ ਭਰਿਆ ਮੈਂ ਛੱਪੜ ਕਢਾਊਂਗਾ ਇਹਨਾਂ ਤੋਂ ਮੈਂ। ਤੇ
ਬਾਕੀ ਦੂਜੀ ਗੱਲ ਇਹ ਹੈ, ਜਿੱਦੇ ਇਹ ਤੇ ਕਰਾਹਾ ਲਾਉਂਦਾ, ਮੈਂ ਉਹਦੇ ਕਿਹਾ ਵੀ ਮੇਰੇ ਕੋਲ ਕੋਠੜੀ ਛੱਡ ਦਿਓ, ਦੂਜਾ ਸਰਾ ਬਲਦਾ ਆਹ ਮੇਰੇ ਪਹਿਲਾਂ ਕੋਠੜੀ ਢੋਣੀ ਆ। ਮੈਂ ਕਿਹਾ ਜੀ ਮੇਰੀ ਹਿੰਮਤ ਮੈਂ ਰਖਾ ਲੂੰ, ਢਾਹ ਦੀ ਮੇਰੀ ਹਿੰਮਤ ਰਹੀ ਤੇ ਮੈਂ ਰਖਾ ਲੂੰ, ਉਹ ਢਾਹ ਦੇ। ਹਾਂ,
ਮੂੰਹ ਘਟਾਲਾ ਕੋਠੀ ਕੇ ਆ ਜਾ।
ਮੈਂ ਤਾਂ ਉਦੋਂ ਡਰਦਾ ਨਹੀਂ ਉਦੋਂ ਵੀ, ਮੈਂ ਡਰ ਕੇ ਤੇ ਪਿੰਡ ਜਿਵੇਂ ਪਿੰਡ 'ਚ ਗਿਆ ਨਜ਼ਰ ਰੱਖਦਾ ਜਿੱਥੇ ਮਰਜ਼ੀ ਘੇਰ ਲੈ, ਅਜੇ ਤੱਕ ਮਰਨਾ ਹੀ ਆ। ਹਾਂ।
ਤਾਂ ਬਾਈ ਸਾਡੇ ਨਾਲ ਨੇ। ਬਾਈ ਜੀ, ਕਿਵੇਂ ਦੇਖਦੇ?
ਬਈ ਇੱਥੇ 35-40 ਸਾਲ ਤੋਂ ਸਾਡਾ ਪਸ਼ੂਆਂ ਵਾਲਾ ਮਕਾਨ ਪਾਇਆ ਵਾ ਸੀਗਾ ਤੇ ਆਹ ਸਫੈਦੇ ਵੇਖ ਲਓ ਜੀ, 15-15 15-15 15-16 ਸਾਲ ਹੋ ਗਏ ਹੋਣਗੇ ਇਹਨਾਂ ਨੂੰ ਖੜਿਆਂ ਨੂੰ।
ਇਹਦਾ ਮਕਾਨ ਸੀਗਾ ਜੀ।
ਤੇ ਆ ਚਾਰ ਚਫੇਰੇ ਛੋਟੀ ਛੋਟੀ ਜਿੰਨੀ ਕੁ ਮੇਰੀ ਗੁੰਜਾਇਸ਼ ਸੀ, ਛੋਟੀ ਛੋਟੀ ਚਾਰ ਦੀਵਾਰੀ ਕੱਢੀ ਸੀ ਮੈਂ ਖਾਲੇ ਤੋਂ ਇੱਟ ਲਿਆ ਕੇ। ਤੇ ਵੀਡੀਓ ਤੁਹਾਨੂੰ ਸਾਰਿਆਂ ਨੂੰ ਦਿਖਾ ਨਹੀਂ, ਤੁਹਾਨੂੰ ਭੇਜ ਦੂੰਗਾ, ਲਾ ਦਿਓ ਵਿੱਚ। ਇਹਨਾਂ ਨੇ ਟਰੈਕਟਰ ਨਾਲ ਲੈਟਰ ਪਾ ਕੇ ਖਿੱਚਿਆ ਤੇ ਕੰਧਾਂ ਧੱਕੇ ਮਾਰ ਮਾਰ ਇਹਨਾਂ ਨੇ ਮੇਰਾ ਉਹ ਦਰਵਾਜ਼ਾ ਜਿਹਾ ਢਾਇਆ ਮੂਹਰੇ। ਜੇ ਮੇਰੇ ਕੋਲ ਇਹਨਾਂ ਨੂੰ ਗੁੰਜਾਇਸ਼ ਹੁੰਦੀ ਤੇ ਇਹਨਾਂ ਨੂੰ ਮੈਂ ਵੀ ਪਹਿਲੋਂ, ਇਹ ਮੇਰੇ ਕੋਲ ਬਹੁਤ ਟਾਈਮ ਦਾ ਥਾਂ ਸੀ, ਮੈਂ ਵੀ ਇਹਨਾਂ ਨੂੰ ਚਾਰ ਚਫੇਰੇ ਵਲਗਣ ਮਾਰ ਕੇ ਤੇ ਇੱਥੇ ਘਰ ਖੜਾ ਕਰ ਲੈਂਦਾ। ਬਈ ਮੇਰੇ ਵਿੱਚ ਗੁੰਜਾਇਸ਼ ਹੈ ਨਹੀਂ ਸੀ ਤੇ ਮੇਰੇ ਕੋਲੇ ਜਿੰਨੀ ਕੁ ਗੁੰਜਾਇਸ਼ ਸੀ ਉਹ ਫੁੱਟ ਫੁੱਟ 2-2 ਫੁੱਟ ਜਿਹੜੀ ਪਾਸਿਆਂ ਦੀ ਕੰਧ ਸੀ ਉਨੀ ਸੀਗੀ, ਮੂਹਰੇਲੇ ਪਾਸੇ ਰਾਹ ਦੇ ਫਰੰਟ ਤੇ ਮੇਰਾ ਬਰਾਂਡਾ ਸੀਗਾ।
ਕਮਰਾ ਪਾਇਆ ਵਾ ਤੁਹਾਡਾ ਇੱਥੇ?
ਹਾਂ, ਬਰਾਂਡਾ ਪਾਇਆ ਹੋਇਆ ਸੀ, ਕਮਰਾ ਪਸ਼ੂਆਂ ਵਾਸਤੇ।
ਉਹ ਤਾਂ ਕਹਿੰਦੇ ਵੀ ਜੇ ਸਰਪੰਚ ਕਹਿੰਦਾ ਵੀ ਜੇ ਮੈਂ ਢਾਇਆ ਹੋਵੇ ਤਾਂ ਕੋਰੇ ਕਾਗਜ਼ ਤੇ ਮੈਂ ਸਾਈਨ ਕਰਕੇ ਦਊਂ, ਜਿਹੜੀ ਸਜ਼ਾ ਮਰਜ਼ੀ ਦੇ ਜਾਓ।
ਆਹ ਵੇਖੋ ਜੀ ਵੀਡੀਓ, ਢਾਉਂਦਿਆਂ ਦੀਆਂ ਵੀਡੀਓ ਵੇਖੋ ਜੀ, ਤੁਹਾਡੇ ਚੈਨਲ ਤੇ ਤੁਹਾਨੂੰ ਮੈਂ ਵੀਡੀਓ ਸੈਂਡ ਕਰਦਾ ਤੇ ਇਹਨਾਂ ਨੇ ਢਾਇਆ ਜੀ, ਤੁਹਾਨੂੰ ਢਾਉਂਦੇ ਵੀ ਦਿਖਾਵਾਂਗੇ ਜੀ।
ਤੁਹਾਡੇ ਚੈਨਲ ਤੇ ਵੀਡੀਓ ਚੱਲੀ ਆ,
ਲੈਟਰ ਵੀ ਉਵੇਂ ਖਿੱਚੀ ਜਾਂਦੇ ਲੈਟਰ ਪਾ ਕੇ ਵੀ।
ਇੱਕ ਮਿੰਟ,
ਸੈਂਡ ਕਰ ਦਾਂਗੇ ਤੁਹਾਨੂੰ।
ਦੋ ਨੰਬਰ ਤੇ ਵਿੱਕੀ ਸਾਹਿਬ ਕਹਿ ਰਹੇ ਸੀ ਵੀ ਇੱਥੇ ਰੂੜੀਆਂ ਗੰਦ ਪੈਂਦਾ, ਉਹ ਰੂੜੀਆਂ ਨਹੀਂ, ਉਹਦਾ ਗੰਦ ਨਹੀਂ ਪੈਂਦਾ, ਉਹਦਾ ਗੰਦ ਨਹੀਂ ਪੈਂਦਾ ਰੂੜੀਆਂ ਦਾ।
ਵੇਖੋ ਜੀ।
ਵਿਕਰਮਜੀਤ ਕਹਿ ਰਿਹਾ ਸੀ ਵੀ ਗੰਦ ਪੈਂਦਾ, ਪ੍ਰਦੂਸ਼ਣ ਹੁੰਦਾ, ਉਹ ਗੰਦ ਨਹੀਂ ਪੈ ਰਿਹਾ ਹੈਗਾ, ਉਹ ਨਹੀਂ ਗੰਦ ਪੈ ਰਿਹਾ। ਪਿੰਡ 'ਚ ਕਿੱਥੇ ਕਿੱਥੇ ਰੂੜੀਆਂ ਨਹੀਂ, ਉਹਦਾ ਨਹੀਂ ਗੰਦ ਪੈ ਰਿਹਾ, ਸਾਡੀਆਂ ਰੂੜੀਆਂ ਦਾ ਹੀ ਗੰਦ ਪੈ ਰਿਹਾ ਉਹਨੂੰ ਵੀ ਸਾਡਾ ਹੀ ਦਿਸ ਰਿਹਾ। ਹਾਂ, ਉਹ ਗੰਦ ਨਹੀਂ ਪੈ ਰਿਹਾ ਹੈਗਾ।
ਆਹ ਵੇਖੋ ਜੀ ਕਿਵੇਂ ਵੀਡੀਓ 'ਚ ਘੇਟ ਆਉਂਦੇ। ਇਹ ਕਹਿੰਦੇ ਆ ਨਾ ਵੀ ਨਹੀਂ ਇੱਥੇ ਕੁਛ ਨਹੀਂ ਸੀਗਾ। ਆਹ ਵੇਖੋ ਕਿਵੇਂ ਇਹਨਾਂ ਨੇ ਟਰੈਕਟਰ ਦੇ ਮਗਰ ਲਾ ਕੇ ਪਾ ਕੇ ਮੇਰਾ ਟਰੈਕਟਰ ਲੈਟਰ ਖਿੱਚ ਕੇ ਲੈ ਕੇ ਗਏ ਆ ਤੇ ਕਿਵੇਂ ਇਹਨਾਂ ਨੇ ਮੇਰਾ ਉਹ ਹੜੰਬਾ ਛੱਡਿਆ ਪਿਆ ਹੈਗਾ।
ਉਹ ਹੜੰਬਾ ਤੁਸੀਂ ਦੇਖ ਸਕਦੇ ਹੋ, ਉਹ ਖਿੱਚ ਕੇ ਉਹ ਕੀਤਾ ਵਾ ਜਿਹੜਾ।
ਤੇ ਉਹ ਲੈਟਰ ਪਿਆ ਜੀ, ਆਹ ਲੈਟਰ
ਨਾਲੇ ਉਹ ਪਰਲੀ ਕੰਧ ਵੀ ਦਿਖਾ ਦਿਓ ਉੱਥੇ ਕੈਮਰੇ ਦੇ।
ਆਹ ਦਰਖਤ ਵੀ ਪੱਟ ਕੇ ਸਿੱਟਿਆ ਪਿਆ ਹੈ। ਆਹ ਹੜੰਬਾ ਦੇਖ ਲਓ, ਖਰਾਬ ਕੀਤਾ ਪਿਆ ਹੈ ਸਾਰਾ, ਕੱਟ ਕੇ ਉਹ ਕੀਤਾ ਪਿਆ ਹੈ।
ਆਹ ਲੈਟਰ ਲਿਆਂਦਾ ਜੀ ਖਿੱਚ ਕੇ ਬਰਾਂਡੇ।
ਆਹ ਲੈਂਟਰ ਤੁਸੀਂ ਦੇਖ ਸਕਦੇ ਹੋ।
ਇਹਦਾ ਮੁੱਢ ਕਿੱਥੇ ਆ? ਇਹਦਾ ਮੁੱਢ ਇੱਥੇ ਆ ਜੀ।
ਉੱਤੋਂ ਲੈ ਵੱਢ ਕੇ।
ਉੱਤੋਂ ਵੱਢ ਕੇ ਲੈ।
ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਆਹ ਵੀ ਆਹ ਕੀਤਾ ਪਿਆ ਹੈ। ਇਹ ਕਹਿੰਦੇ ਟੋਚਨ ਪਾ ਕੇ ਜਿਹੜਾ ਧੂ ਕੇ ਇੱਥੇ ਲਿਆਂਦਾ ਗਿਆ, ਦਰਖਤ ਵੀ ਪੱਟਿਆ ਗਿਆ ਤੇ ਹੜੰਬਾ ਵੀ ਹੈ ਜਿਹੜਾ ਉਹ ਵੀ ਖਿੱਚ ਕੇ ਕੀਤਾ ਗਿਆ।
ਆ ਜਿਹੜੀ ਸੀਗਾ ਆਹ ਜਿਹੜਾ ਪਾਲਕ ਬਣਿਆ ਏ, ਆਹ ਰਾਹ ਇਧਰਲੇ ਪਾਸੇ ਪਹਿਲੇ ਪਾਸੇ ਆ 12 12 11 11 ਵਜੇ ਤਾਂ ਰਾਤ ਨੂੰ ਤਾਸ਼ ਕੁੱਟਦੇ ਸੀ। ਦੁਪਹਿਰੇ ਤਾਂ ਬੁੜੀਆਂ ਕੁੜੀਆਂ ਬੈਠੀਆਂ ਹੁੰਦੀਆਂ ਇੱਥੇ, ਰੌਲਾ ਪਾਉਂਦੇ ਆ ਇੱਥੇ।
ਇਹ ਵੀ ਛੱਪੜ ਦੀ ਜਗ੍ਹਾ 'ਚ ਹੀ ਹੈ।
ਜਗ੍ਹਾ ਨਹੀਂ, ਸਹੁੰ ਪਾ ਦੇਣ ਇਹ ਵੀ ਛੱਪੜ ਦੀ ਜਗ੍ਹਾ ਨਹੀਂ, ਛੱਪੜ ਦੀ ਜਗ੍ਹਾ ਏ।
ਛੱਪੜ ਦੀ ਜਗ੍ਹਾ ਹੀ ਹੈ।
ਆਹ ਸਾਡੀ ਹੱਦ ਆ, ਆਹ ਜਿਹੜਾ ਰਾਹ ਇੱਧਰ ਇਹ ਹੱਦ ਆ ਸਾਡੀ। ਅਸੀਂ ਕਿਸੇ ਤੋਂ ਡਰਦੇ ਨਹੀਂਗੇ। ਜਿਹੜਾ ਸੋਨੀ ਸਰਪੰਚ ਨੇ ਮੇਰੇ ਤੇ ਇਲਜ਼ਾਮ ਲਾਇਆ ਸੀ ਨਾ ਬਈ ਇਹਨੇ ਰੂਪ ਸਿੰਘ ਨੇ ਉਲਟ ਬੋਲਿਆ ਮੈਨੂੰ, ਸਬੂਤ ਕਰੇ, ਪਿਓ ਦਾ ਪੁੱਤ ਬਣੇ, ਮੇਰੇ ਮੱਥੇ ਲੱਗੇ। ਇਹਦੀ ਖਾਤਰ ਮੈਂ ਖੜਾ, ਇੱਕ ਮਿੰਟ, ਇਹਦੀ ਖਾਤਰ ਰੁਪਈਆ 100 ਮੈਂ ਦੇ ਕੇ ਜ਼ਿਮੀਂਦਾਰਾਂ ਨੂੰ। ਲੋਟਰੀ ਦੀ ਦੁਕਾਨ ਦਾ ਬਾਹਲਾ ਖਾਲਾ ਇਹ ਰਾਣੇ ਦੇ ਘਰੋਂ, ਜੀਤੋ ਕੇ ਦੇ ਘਰੋਂ ਫਰਿੱਜ ਚੱਕੇ ਸਰਪੰਚ ਸਾਹਿਬ ਆ ਤਾਂ।